ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ। ਖੇਤੀ ਪੰਜਾਬ ਤੇ ਤੁਹਾਡਾ ਚੈਨਲ ਤੇ ਸਵਾਗਤ ਹੈ। ਜੋ ਇਸ ਸਮੇਂ ਦਾ ਟਾਈਮ ਹੈ, ਤਕਰੀਬਨ 6:30 ਹੋ ਚੁੱਕੇ ਨੇ ਸ਼ਾਮ ਦੇ। ਤੇ ਅੱਜ ਮਾੜੀ ਰੈਲ ਸੀ ਵੀ ਕੰਮ ਲੋਟ ਕਰਾਂਗੇ ਹੋਰ। ਤੇ ਸਪਰੇਅ ਵਾਲਾ ਆਪਾਂ ਨੇ ਸੱਦਣਾ ਸੀਗਾ। ਉਹ ਟਰੈਕਟਰ ਤੇ ਜਿਹੜਾ ਫਿਟਿੰਗ ਕਰੀ ਹੁੰਦੀ ਆ, ਉਹਦੇ ਨਾਲ ਸਪਰੇਅ ਕਰਨੀ ਸੀ ਝੋਨੇ ਦੇ ਨਦੀਨਾਂ ਵਾਲੀ, ਕੱਖਾਂ ਵਾਲੀ। ਤੇ ਅੱਜ ਹੋਰ ਹੀ ਮਸਲਾ ਹੋ ਗਿਆ, ਉਹ ਮਸਲੇ 'ਚ ਜਾਣਾ ਪੈਂਦਾ ਹੁਣ ਜਦੋਂ ਪੰਚਾਇਤ ਸਾਂਝੇ ਕਰਕੇ। ਉਹ ਮਸਲੇ 'ਚ ਗਏ ਤਾਂ ਐਂ ਵੀ ਘੰਟੇ 'ਚ ਮੁੜ ਆਵਾਂਗੇ, ਸਾਰਾ ਦਿਨ ਹੀ ਫੁੱਟ ਗਿਆ। ਹੁਣ ਮੈਂ 6 ਵਜੇ ਪਹੁੰਚਿਆ ਘਰੇ। ਹਜੇ ਵੀ ਜਿਹਨਾਂ ਨਾਲ ਗਏ ਸੀ ਉਹ ਕਹਿੰਦੇ ਚਾਹ ਪਾਣੀ ਪੀ ਕੇ ਜਾਈਂ ਬਾਈ, ਖੜ੍ਹ ਜਾ। ਮੈਂ ਕਿਹਾ ਬਾਈ ਹੁਣ ਤਾਂ 1 ਮਿੰਟ ਦਾ ਟਾਈਮ ਨਹੀਂ, ਮੈਨੂੰ ਕਾਹਲੀ ਹੈ ਤੇ ਡੰਗਰ ਪਸ਼ੂਆਂ ਦਾ ਤੇ ਹੋਰ। ਚੱਲ ਮੇਰੇ ਆਉਂਦੇ ਨੂੰ ਬੀਬੀ ਤੇ ਜੋਤ ਨੇ ਕਰ ਲਿਆ ਸੀਗਾ। ਤੇ ਖੇਤ ਪੌਦ ਬਿਨਾਂ ਬਹੁਤ ਖਿਆਈ ਆਈ ਪਈ ਹੈ, ਫੱਕ ਬਿਨਾਂ, ਪਨੀਰੀ ਬਿਨਾਂ, ਜਿਹਨੂੰ ਆਪਾਂ ਅੱਡੋ ਅੱਡ ਏਰੀਏ ਦੇ ਨਾਂ ਦੇ ਹਿਸਾਬ ਨਾਲ ਬੋਲਿਆ ਜਾਂਦਾ। ਪੌਦ, ਫੱਕ, ਪਨੀਰੀ, ਕੁਛ ਵੀ ਕਹਿ ਸਕਦਾ ਏਰੀਏ ਦਾ, ਆਪੋ ਆਪਦੇ ਦਾ ਬੰਦਾ ਇਹਨੂੰ। ਤੇ ਅੱਜ ਚੱਲ ਮੈਨੂੰ ਹੁਣ ਹਰਕੀਤ ਭੈਣ ਕਾ ਫੋਨ ਆਇਆ ਸੀ ਪ੍ਰਾਹੁਣਾ ਸਾਹਿਬ ਦਾ, ਤੇ ਉਹ ਕਹਿੰਦਾ ਸਵੇਰੇ ਭਾਈ ਪੱਟ ਕੇ ਲੈ ਜੀਂ। ਤਕਰੀਬਨ ਕਹਿੰਦਾ ਵੀ ਹੁਣ ਆ ਜਾਓ। ਮੈਂ ਕਿਹਾ ਹੁਣ ਤੱਕ ਵੇਲਾ ਹੋ ਜੂ ਬਾਈ, ਤੇ ਕਹਿੰਦਾ ਸਵੇਰੇ ਪੱਟ ਕੇ ਲੈ ਜੀਂ। ਤਕਰੀਬਨ ਆਪਾਂ ਨੂੰ 2 ਕਿੱਲਿਆਂ ਦੀ ਪੌਦ ਚਾਹੀਦੀ ਹੈ। ਚਲੋ ਸਵੇਰ ਆਈ ਹੈਂ, ਅੱਜ ਸਵੇਰ ਭਲੀ ਕਹਿੰਦੇ ਨੇ, ਤੇ ਆਪਾਂ ਸਵੇਰੇ ਪੱਟ ਲਿਆਵਾਂਗੇ। ਬਾਈ ਘਰਾਂ 'ਚ ਮਸਲੇ ਨੇ, ਲੋਟ ਮਸਾਂ ਆਉਂਦੇ ਨੇ। ਇਹ ਪਿੰਡ 'ਚ ਮਸਲਾ ਸੀ ਕਿਸੇ ਦੇ ਨਾਲ, ਲੋਟ ਨਹੀਂ ਆਇਆ। ਸਾਰਾ ਦਿਨ ਗਰਮੀ 'ਚ ਬਹਿ ਕੇ ਬੁਰੇ ਹਾਲ ਹੋ ਕੇ ਆ ਗਏ। ਤੇ ਹੁਣ ਸ਼ਾਮਾਂ ਦੇ ਟਾਈਮ ਹੋਏ ਨੇ, 2 ਮਿੰਟ ਪਾਣੀ ਪੀ ਕੇ ਬਸ ਮੈਂ ਪਰਨਾ ਢਾਹ ਕੇ ਦੂਸਰੀ ਵਾਰ ਬੰਨ੍ਹਿਆ ਤੇ ਸ਼ਰਟ ਪਾਈ ਹੈ, ਕੁੜਤਾ ਪਜਾਮਾ ਲਾ ਕੇ, ਤੇ ਮੈਂ ਕਿਹਾ 2 ਮਿੰਟ ਗੱਲਾਂ ਕਰ ਲਵਾਂ ਮੈਂ। ਤੇ ਜਿੰਨਾ ਚਿਰ ਵੀਡੀਓ ਪਾ ਕੇ ਤੁਹਾਡੇ ਨਾਲ ਗੱਲਾਂ ਨਾ ਕਰੀਏ, ਓਨਾ ਟਾਈਮ ਸਬਰ ਨਹੀਂ ਆਉਂਦਾ। ਤੇ ਐਂ ਲੱਗਦਾ ਵੀ ਆਪਾਂ ਅੱਜ ਕੁਛ ਖਾਲੀ ਖਾਲੀ ਜਿਹੇ ਫਿਰਦੇ ਹਾਂ, ਜੇ ਤੁਹਾਡੇ ਨਾਲ ਵੀਡੀਓ ਤੇ ਰਾਬਤਾ ਨਾ ਕਾਇਮ ਕਰੀਏ। ਤੇ ਸਰੀਰ ਥਕਾਵਟ ਜਿਹੀ ਮੰਨੀ ਬੈਠਾ ਅੱਜ, ਕਿਉਂ ਬਾਈ ਇਹ ਖੇਤ ਕੰਮ ਕਰਨਾ ਵੀ ਔਖਾ ਨਹੀਂ। ਕੱਪੜੇ ਜਿਹੇ ਪਾ ਕੇ, ਬੂਟ ਬਾਟ ਜਿਹੇ ਪਾ ਕੇ ਮੈਨੂੰ ਕੈਦ 'ਚ ਰਹਿਣਾ ਬੜਾ ਔਖਾ ਲੱਗਦਾ। ਤੇ ਅੱਜ ਸਾਰਾ ਦਿਨ ਵਾਂਗੂ ਰਹਿਣਾ ਪੈ ਗਿਆ। ਸਵੇਰੇ 10 ਵਜੇ ਦੇ ਗਏ ਹੋਏ ਸੀ ਤੇ ਹੁਣ ਆਏ ਆ, ਕਿਸੇ ਦਾ ਜ਼ਰੂਰੀ ਕੰਮ ਸੀਗਾ। ਚਲੋ ਕਰਦੇ ਹਾਂ ਆਪਾਂ ਗੱਲਾਂ ਬਾਤਾਂ। ਤੇ ਪੌਦ ਆਪਾਂ ਨੂੰ ਮਿਲ ਗਈ, ਇਹ ਤਾਂ ਪਹਿਲਾਂ ਵਧਾਈਆਂ ਵਾਲੀ ਗੱਲ ਹੋ ਗਈ। ਤੇ ਦੂਸਰਾ ਮੈਂ ਤੇ ਜੋਤ ਤੇ ਬੀਬੀ ਝੋਨਾ ਲਾ ਕੇ ਮੁੰਡਾ ਕੁਛ ਬੀਜ ਕੇ ਨਿੱਖਰਿਆ ਫਿਰਦਾ। ਤੇ ਕੈਂਪਰ ਮੁੱਕ ਗਿਆ ਓਏ, ਥੋੜ੍ਹੀ ਬਰਫ਼ ਪਾ ਰਿਹਾ। ਸੋਹਣਾ ਪੁੱਤ ਮੇਰਾ ਸ਼ੇਰੂ। ਬਰਫ਼ ਪਾਉਣ ਵਾਲੀ ਹੈ ਚ।
ਹਾਂਜੀ, ਇੱਕ ਵਾਰੀ ਫੇਰ ਹਾਜ਼ਰ ਹਾਂ। ਤੇ ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ, ਸੋਚ ਰਿਹਾ ਸੀ ਮਨ ਨਾਲ ਆਪਦੇ ਨਾਲ ਕਿ ਕਰਾਂ ਕਿ ਨਾ ਕਰਾਂ, ਦੋ ਚਿੱਤੇ ਜੇ ਮਨ ਹੋਇਆ ਪਿਆ ਸੀ। ਫਿਰ ਮੈਂ ਸੋਚਿਆ, ਡਿਸੀਜਨ ਲੈ ਲਿਆ ਕਿ ਪੋਜ਼ੀਟਿਵ ਥਿੰਕ ਰੱਖੀਏ, ਕਰ ਹੀ ਲੈਂਦੇ ਹਾਂ। ਜਿਹੜਾ ਕਹਿੰਦੇ ਵੀ ਮਨ 'ਚ ਨਹੀਂ ਗੱਲ ਰੱਖਣੀ ਚਾਹੀਦੀ ਬਾਹਲਾ ਟਾਈਮ, ਚੱਲ ਜਿਹੜੀ ਕੋਈ ਕਿਸੇ ਦਾ ਨੁਕਸਾਨ ਕਰੇ ਉਹ ਤਾਂ ਰੱਖਣੀ ਚਾਹੀਦੀ ਹੈ। ਜੇ ਕੋਈ ਕੰਮ ਦੀ ਗੱਲ ਸ਼ੇਅਰ ਕਰ ਲਾਂਗੇ, ਕੋਈ ਮਾੜੀ ਗੱਲ ਨਹੀਂ। ਤੇ ਜਿਹੜਾ ਪਿੰਡਾਂ ਵਿੱਚ ਬਈ ਭਾਈਚਾਰਾ ਏਕਤਾ ਇਤਫਾਕ ਹੈ, ਇਹਨੂੰ ਜਿਹੜਾ ਅੱਜ ਦਾ ਮਾਹੌਲ ਖਰਾਬ ਕਰ ਰਿਹਾ ਹੈ ਪੈਸਾ। ਜੇ ਕਹਿੰਦੇ ਕੋਈ ਰਿਸ਼ਤੇਦਾਰੀ ਤੋੜਨੀ ਹੈ, ਉਹ 'ਚ ਪੈਸਾ ਦੇ ਦਿਓ, ਆਟੋਮੈਟਿਕ ਹੀ ਰਿਸ਼ਤੇਦਾਰੀ ਖਤਮ ਹੋ ਜੂ। ਜੇ ਕਹਿੰਦੇ ਵੀ ਪਿੰਡ 'ਚ ਕਿਸੇ ਨਾਲ ਵਰਤੋਂ ਹਟਾ, ਉਹਨੂੰ ਪੈਸਾ ਦੇ ਦਿਓ, ਉਹ ਆਟੋਮੈਟਿਕ ਹੀ ਖਤਮ ਹੋ ਜੂ। ਇਹੀ ਪਿੰਡਾਂ ਦਾ ਭਾਈਚਾਰਾ ਤੋੜ ਰਿਹਾ ਪੈਸਾ। ਕਿਉਂ ਦਿਨੋਂ ਦਿਨ ਖਰਚੇ ਵੱਧ ਰਹੇ ਨੇ, ਚੀਜ਼ਾਂ ਦੀਆਂ ਡਿਮਾਂਡਾਂ ਵੱਧ ਰਹੀਆਂ ਨੇ। ਮਾੜਾ ਕੋਈ ਖਾਂਦਾ ਨਹੀਂ, ਮਾੜਾ ਕੋਈ ਪਹਿਨਦਾ ਨਹੀਂ। ਪਹਿਲਾਂ ਇੱਕ ਪੱਖੇ ਥੱਲੇ ਸਾਰਾ ਟੱਬਰ ਪੈ ਜਾਂਦਾ ਸੀ ਤੇ ਹੁਣ ਅੱਡੋ ਅੱਡ ਕਮਰੇ 'ਚ ਅੱਡੋ ਅੱਡ ਏਸੀ ਨੇ, LCDਆਂ ਨੇ, ਵਾਈਫਾਈ ਨੇ, ਮੋਬਾਇਲ ਨੇ। ਜਿੰਨੇ ਬੱਚੇ ਨੇ, ਜਿੰਨੇ ਘਰ ਦੇ ਜੀਅ ਨੇ, ਉਨੇ ਮੋਬਾਇਲ ਨੇ। ਹਜੇ ਇੱਕ ਅੱਧਾ ਸਪੇਅਰ ਰੱਖਿਆ ਹੁੰਦਾ। ਤੇ ਕੰਮ ਤਾਂ ਅਸੀਂ ਕਹਿੰਦੇ ਹਾਂ ਵੀ ਅੰਬਾਨੀਆਂ ਵਾਂਗੂ ਅਸੀਂ ਐਸ਼ ਕਰੀਏ, ਕੰਮ ਸਾਨੂੰ ਹੋਵੇ ਨਾ ਵੀ ਐਸ਼ ਅੰਬਾਨੀਆਂ ਵਾਂਗੂ ਕਰੀਏ। ਤੇ ਇਸੇ ਤੇ ਟੌਪਿਕ 'ਤੇ ਆਪਾਂ ਗੱਲ ਕਰਨੀ ਹੈ। ਤੇ ਦਿਨੋਂ ਦਿਨ ਜ਼ਿਮੀਂਦਾਰ ਕਰਜ਼ਈ ਹੋ ਰਿਹਾ, ਪਿੰਡਾਂ ਦੇ ਛੋਟੇ ਕਿਸਾਨ ਕਰਜ਼ਈ ਹੋ ਰਹੇ ਨੇ ਤੇ ਵੱਡੇ ਕਿਸਾਨਾਂ ਦਾ ਵੀ ਧੂੰਆਂ ਨਿਕਲ ਗਿਆ, 15-15 ਕਿੱਲੇ ਵਾਲਿਆਂ ਦਾ ਬਹੁਤ ਬੁਰਾ ਹਾਲ ਹੋ ਗਿਆ। ਵਿੱਚ ਜਿਹੜੇ ਵਿੱਚ ਕਿੱਲੇ 2-2 ਕਿੱਲੇ ਵਾਲੇ ਵਧੀਆ ਰੋਟੀ ਖਾਈ ਜਾਂਦੇ ਨੇ, ਜਿਹੜੇ ਮਿਹਨਤ ਨਾਲ ਟਾਈਮ ਨਾਲ ਆਪਦੀ ਬੁਰਕੀ ਰੁੱਖੀ ਮਿੱਸੀ ਖਾ ਕੇ ਟਾਈਮ ਲੰਘਾਉਂਦੇ ਨੇ, ਉਹ ਬੱਚਿਆਂ ਵਾਸਤੇ ਕੋਠੀ ਵੀ ਪਾਈ ਬੈਠੇ ਨੇ। ਵਿੱਚ ਵਿੱਚ ਭਾਈ ਖੁੱਲ੍ਹਾ ਕੰਮ ਚੱਲਿਆ ਹੋਇਆ, ਉਹਨਾਂ ਨੇ ਘਾਟੇ ਖਾ ਲਏ। ਇੱਕ ਤਾਂ ਹੁੰਦੀ ਹੈ ਕੁਦਰਤੀ ਮਾਰ, ਇੱਕ ਮਾਰ ਹੁੰਦੀ ਹੈ ਜਿਹੜੀ ਆਪਾਂ ਆਪਦੇ ਆਪ ਖੁੱਲ੍ਹ ਖੇਡਾਂ ਨਾਲ ਕਰ ਲੈਂਦੇ ਹਾਂ। ਜਿਹੜੀ ਖੁੱਲ੍ਹ ਖੇਡਾਂ ਵਾਲੀ ਮਾਰ ਆ, ਉਹ ਬੰਦੇ ਨੂੰ ਮਾਰ ਦਿੰਦੀ ਹੈ। ਕੁਦਰਤੀ ਮਾਰ 'ਚ ਭੈਣ ਭਾਈ ਵੀਰ ਵੀ ਸਾਥ ਦੇ ਦਿੰਦੇ ਨੇ, ਦੁੱਖ ਸੁੱਖ ਵੰਡਾ ਲੈਂਦੇ ਨੇ ਬੰਦੇ ਦਾ। ਇਸੇ ਟੌਪਿਕ 'ਤੇ ਗੱਲ ਕਰਦੇ ਹਾਂ। ਤੇ ਪਿੰਡਾਂ ਵਿੱਚ ਪੈਸਾ ਬੰਦੇ ਨੂੰ ਜਿਹੜਾ ਵੀ ਪਹਿਲਾਂ ਵਰਤ ਲੈਂਦੇ ਨੇ ਲੋਕ, ਕੋਈ ਵੀ ਹੈਗਾ ਕਿਸੇ ਵੀ ਪਿੰਡ 'ਚ, ਤੁਹਾਡੇ ਜਿਹੜੇ ਵੀਰ ਬਲੌਗ ਦੇਖ ਰਹੇ, ਤੁਹਾਡੇ ਪਿੰਡਾਂ 'ਚ ਵੀ ਹੋਣ, ਮਗਰੋਂ ਉਹ ਪੈਸੇ ਨਾਲ ਰੌਲਾ ਪੈ ਜਾਂਦਾ। ਕਾਰਨ ਕੀ ਹੁੰਦਾ? ਬੰਦਾ ਕਿਸਾਨ ਲਾਈਨ ਨਾਲ ਟੁੱਟ ਜਾਂਦਾ, ਜਾਂ ਐਸ਼ ਪ੍ਰਸਤੀ ਵੀ ਕਿਸਾਨ ਵਿੱਚ ਕਰਦੇ ਨੇ ਜਿਹੜੇ ਟੁੱਟ ਜਾਂਦੇ ਨੇ, ਮਗਰ ਉਹਨੂੰ ਦੇਣੇ ਵੀ ਔਖੇ ਹੋ ਜਾਂਦੇ ਨੇ। ਜਦੋਂ ਦੇਣੇ ਔਖੇ ਹੋ ਜਾਂਦੇ ਨੇ ਤੇ ਫਿਰ ਗੱਲ ਥਾਣਿਆਂ ਪ੍ਰਤੀ ਤੇ ਪੰਚਾਇਤੀ ਰੌਲੇ 'ਚ ਹੋ ਜਾਂਦੀ ਹੈ ਗੱਲ, ਵੱਧ ਜਾਂਦੀ ਹੈ ਅਤੇ ਕਿਸੇ ਦਾ ਨਾ ਫੌਹ ਪੈਂਦਾ, ਵਿੱਚ ਹੀ ਹੋਰ ਰਿਸ਼ਤੇਦਾਰ ਭੈਣ ਭਾਈ ਆ ਜਾਂਦੇ ਨੇ ਇੱਧਰ ਉੱਧਰ ਕਰਾਉਣ ਵਾਲੇ, ਵੀ ਸੈੱਟ ਕਰਾ ਦਈਏ ਇਹਨਾਂ ਨੂੰ, ਟਿਕ ਟਕਿਆ ਕਰਾ ਦਈਏ, ਵੀ ਵਰਤਰੇ ਰਹਿ ਜਾਣ ਭੈਣ ਭਾਈ, ਜਾਂ ਪਿੰਡ 'ਚ ਏਕਤਾ ਇਤਫਾਕ ਰਹਿ ਜੇ, ਭਾਈਚਾਰਾ ਰਹਿ ਜੇ। ਪਰ ਪੈਸਾ ਇਹੋ ਜਿਹੀ ਚੀਜ਼ ਹੈ ਜਿਹੜੀ ਸਾਰੇ ਰਿਸ਼ਤੇ ਖਤਮ ਕਰ ਦਿੰਦਾ। ਇਹਦੇ ਵਿੱਚ ਮੋਹ ਇਕੱਲਾ ਪੈਸੇ ਦਾ ਰਹਿ ਜਾਂਦਾ। ਕਿਉਂ ਜਿਹੜੀ ਮਾਇਆ ਦਾ ਇਹ ਮੋਹ ਹੰਕਾਰ ਹੈ, ਇਹ ਚੀਜ਼ ਹੀ ਐਸੀ ਹੈ ਬੰਦੇ ਨੂੰ ਪਾਗਲ ਕਰ ਦਿੰਦੀ ਹੈ। ਅਤੇ ਇਹੀ ਗੱਲ ਹੈ ਬਾਈ, ਥੋੜ੍ਹਾ ਖਾ ਲਓ ਪਰ ਸੌਖਾ ਖਾ ਲਓ, ਥੋੜ੍ਹਾ ਖਾ ਲਓ, ਸਬਰ ਨਾਲ ਖਾ ਲਓ, ਫੱਟੇ ਚੱਕਣ ਤੋਂ ਗੁਰੇਜ਼ ਕਰੋ। ਆਪਦੇ ਬੱਚਿਆਂ ਬਾਰੇ ਆਪਾਂ ਸੋਚੀਏ। ਜੇ ਆਪਾਂ ਚਿੱਟੇ ਪਾ ਕੇ, ਬੰਨ੍ਹ ਕੇ ਪਰਨੇ, ਬੂਟ ਪਾ ਕੇ ਸਵੇਰੇ ਗੱਡੀਆਂ 'ਚ ਬੈਠਣਾ, ਫੇਰ ਤਾਂ ਘਰ ਨਹੀਂ ਵੱਸਦੇ ਭਰਾਵੋ, ਜਾਂ ਏਸੀਆਂ ਲਾ ਕੇ ਅੰਦਰ ਪੈਣਾ। ਜੇ ਆਪਾਂ ਚਾਰ ਪਸ਼ੂ ਰੱਖੇ ਨੇ, ਹੁਣ ਮੇਰੇ ਕੋਲ 11 ਪਸ਼ੂ ਨੇ, 19 ਕਿੱਲੇ ਵਾਹਣ ਦੇ ਨੇ, ਮੈਂ ਜਮਾਂ ਅਣਸਰਦੇ ਨੂੰ ਦਿਹਾੜੀਆਂ ਪਾਉਣਾ ਨਹੀਂ ਅਸੀਂ। ਮੈਂ, ਜੋਤ, ਮੰਮੀ, ਅਮਨ, ਅਸੀਂ ਚਾਰੇ ਪੰਜੇ ਆਪਦਾ ਕਿਵੇਂ ਮਰਜ਼ੀ ਔਖੇ ਸੌਖੇ ਸਾਰਦੇ ਹਾਂ। ਅਤੇ ਆਪਾਂ ਨੂੰ ਸਾਰਨਾ ਵੀ ਚਾਹੀਦਾ। ਕਿਉਂ ਠੇਕੇ 'ਤੇ ਵਾਹਣ ਲੈਤਾ, ਉਹ ਵੀ ਰੁਪਈਏ ਰੁਪਈਏ ਨਾਲ ਪੈਸਾ ਜੁੜਦਾ। ਜੇ ਉੱਤੇ ਆਪਾਂ ਕਹਿ ਦਈਏ ਵੀ ਆਹ ਵੀ ਦਿਹਾੜੀ ਤੋਂ, ਆਹ ਵੀ ਦਿਹਾੜੀ ਤੋਂ, ਫੇਰ ਨਹੀਂ ਲੋਟ ਆਉਣਾ। ਵੀ ਆਪ ਨੱਕਾ ਲਾਉਣ ਵੀ ਨਾ ਜਾਈਏ, ਕੰਮ ਤਾਂ ਕਰਨਾ ਪਊਗਾ ਹੀ। ਜੇ ਬੱਚੇ ਪਾਲਣੇ ਨੇ ਅੱਜ ਦੇ ਜ਼ਮਾਨੇ 'ਚ, ਮਹਿੰਗਾਈ ਦੇ 'ਚ, ਤਾਂ ਆਪਾਂ ਨੂੰ ਵੀਰੋ ਕੰਮ ਕਰਨਾ ਹੀ ਪਊਗਾ ਅਤੇ ਬੱਚਿਆਂ ਦੇ ਢਿੱਡ ਭਰਨ ਖਾਤਰ। ਅਤੇ ਮੈਂ ਹਜੇ ਲੈ ਦਵਿੰਦਰ ਬਿਸਕੁਟ ਲੈ ਕੇ ਆਇਆ ਹੁਣ ਡੱਬੀ 5 ਰੁਪਈਏ ਵਾਲੀ। ਅਤੇ ਮੈਂ ਹਜੇ ਦਵਿੰਦਰ, ਮੈਂ ਥੋੜ੍ਹਾ ਜਿਹਾ ਠੰਡਾ ਠੁੰਡਾ ਫੜ ਲੈਂਦਾ, ਦਵਿੰਦਰ ਮੇਰੇ ਨਾਲੋਂ ਵੀ ਕੰਜੂਸ ਆ। ਕਹਿੰਦਾ, "ਡੈਡੀ, ਪੈਸਾ ਕਿਉਂ ਲਾਈ ਜਾਂਦਾ, ਪੈਸੇ ਥੋੜ੍ਹਾ ਲਾਉਣੇ ਹੁੰਦੇ ਨੇ।" ਚੱਲ ਪਰਮਾਤਮਾ ਇਹਨੂੰ ਇਸ ਮੱਤ ਬਖਸ਼ ਰੱਖੇ। ਜਿਹੜਾ ਅੱਜ ਦੇ ਜ਼ਮਾਨੇ 'ਚ ਕੰਜੂਸ ਹੈ, ਆਪਦੀ ਮਿਹਨਤ ਕਰਦਾ, ਉਹੀ ਪਾਸ ਆ ਬਾਈ। ਫੱਟੇ ਚੱਕਣ ਵਾਲਾ ਬੰਦੇ ਨਾਲ ਬੁਰਾ ਹਾਲ ਹੈ। ਅਤੇ ਜੇ ਆਪਾਂ ਰੋਜ਼ ਹੀ ਟੂਰਾਂ 'ਤੇ, ਚੱਲ ਜਾਣ ਦਾ ਹੱਕ ਬਣਦਾ, ਨਹਾਉਣ ਕਰਨ ਵੀ ਜਾਓ, ਟੂਰਾਂ 'ਤੇ ਵੀ ਜਾਓ, ਹਿਸਾਬ ਨਾਲ ਜਾਓ, ਆਪਣੇ ਬੱਚਿਆਂ ਨੂੰ ਵੀ ਭੇਜੋ, ਆਪ ਵੀ ਜਾਓ। ਜੇ ਆਪਾਂ ਨੂੰ ਬਰਫਾਂ 'ਚ ਘੁੰਮਦੇ ਫਿਰੀਏ, ਪੈਸੇ ਹੈ ਕਹਿੰਦਾ ਪੱਲੇ ਹੈ ਨਹੀਂ, ਧੇਲਾ ਕਰਦੀ ਮੇਲਾ ਮੇਲਾ, ਫਿਰ ਉਵੇਂ ਕੰਮ ਨਹੀਂ ਚੱਲਣਾ। ਮਿਹਨਤ ਵੀ ਕਰਨੀ ਪਊ, ਬੱਚੇ ਵੀ ਪਾਲਣੇ ਪੈਣਗੇ ਅਤੇ ਨਾਲ ਮਾੜੀ ਮੋਟੀ ਸਾਲ ਸਮਾਹੀ ਕਦੇ ਇੱਕ ਅੱਧਾ ਦਿਨ ਕੋਈ ਐਸ਼ ਪ੍ਰਸਤੀ ਵਾਲੀ ਜ਼ਿੰਦਗੀ ਵੀ ਚੱਲ ਜਾਂਦੀ ਹੈ। ਜੇ ਮਹੀਨੇ 'ਚ ਆਪਾਂ 5-10 ਦਿਨ ਲਾਈਏ ਐਸ਼ ਪ੍ਰਸਤੀ ਵਾਲੀ, ਫੇਰ ਨਹੀਂ ਲੰਘਦੀ। ਹਾਂ, ਨਹਾ ਧੋ ਕੇ ਰਹੋ ਜਦੋਂ ਵਿਹਲੇ ਹੋ, ਜਿਹੇ ਜਿਹੇ ਕੱਪੜੇ ਧੋਤੇ ਹੋਏ ਨੇ ਸਾਬਣ ਸੋਡੇ ਨਾਲ, ਉਹ ਪਾ ਲਓ। ਜੇ ਰੋਜ਼ ਚਿੱਟ ਕੱਪੜੀਏ ਬਣ ਕੇ ਨਹੀਂ ਕੰਮ ਲੋਟ ਆਉਣਾ। ਅਤੇ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ, ਅਤੇ ਆਪਦੀ ਗੱਲ ਵੀ ਕਰਦਾ ਮੈਂ, ਅਤੇ ਆਪਦਾ ਥੋੜ੍ਹਾ ਖਾ ਲਈਏ ਭਾਨੀ ਬਾਈ, ਆਪਦਾ ਚਾਦਰ ਦੇਖ ਕੇ ਪੈਰ ਪਸਾਰੀਏ, ਮਗਰੋਂ ਐਂ ਨਾ ਹੋਵੇ ਵੀ ਨਾਲੇ ਚਾਦਰ ਨਾ ਰਹੇ ਅਤੇ ਪੈਰ ਲੱਤਾਂ ਨਿਕਲ ਜਾਣ, ਨਾਲੇ ਲੱਤਾਂ ਚੱਡੇ ਪਾੜ ਜਾਣ।
ਮਗਰੋਂ ਇਹ ਕੰਮ ਹੁੰਦੇ ਦੇਖੇ ਨੇ ਮੈਂ ਆਪ ਖੁਦ ਲੋਕਾਂ ਨਾਲ। ਇਹੀ ਗੱਲ ਆ ਬਾਈ, ਚਾਦਰ ਦੇਖ ਕੇ ਪੈਰ ਪਸਾਰੋ, ਕਿਸੇ ਤਕੜੇ ਨੂੰ ਦੇਖ ਕੇ ਨਾ ਦੇਖੋ ਵੀ ਆਹ ਗੱਡੀ ਲੈਣੀ ਹੈ, ਆਹ ਵੱਡਾ ਅਰਜਨ ਲੈਣਾ ਜਾਂ ਆਹ ਲੈਣਾ। ਇਹ ਬਹੁਤ ਔਖੇ ਨੇ ਲੈਣੇ, ਕਿਸ਼ਤਾਂ ਭਰਨੀਆਂ ਬਹੁਤ ਔਖੀਆਂ ਨੇ। ਮੇਰੇ ਵੀਰੋ, ਕਿਸਾਨ ਭਾਈਓ, ਤੇ ਜਿਹੜੇ ਸਾਡੇ ਵਿਊਵਰਜ਼ ਦੇਖਦੇ ਨੇ, ਜੇ ਤੁਹਾਨੂੰ ਗੱਲ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇ ਮੇਰੀ ਗੱਲ ਤੁਹਾਨੂੰ ਵਧੀਆ ਲੱਗੀ ਤੇ ਸਾਰੇ ਕਿਸਾਨਾਂ ਤੱਕ ਪਹੁੰਚਾਓ, ਛੋਟੇ ਵੱਡਿਆਂ ਤੱਕ। ਤੇ ਕੋਈ ਮੈਂ ਅਰਥ ਸ਼ਾਸਤਰੀ ਤਾਂ ਹੈ ਨਹੀਂ, ਇੱਕ ਸਲਾਹ ਹੀ ਹੈ ਭੈਣ ਭਾਈਆਂ ਨਾਲ ਆਪਣੀ। ਤੇ ਕਮੈਂਟਾਂ 'ਚ ਤੁਸੀਂ ਵੀ ਦੱਸਿਓ। ਅਸੀਂ ਤਾਂ ਭਾਈ ਜਾਏ ਸਿੰਪਲ ਨੋਰਮਲ ਜ਼ਿੰਦਗੀ ਨਾਲ ਹੀ ਟਾਈਮ ਲੰਘਾਉਂਦੇ ਹਾਂ। ਬਾਹਲੇ ਫੱਟੇ ਸਾਥੋਂ ਚੱਕੇ ਨਹੀਂ ਜਾਂਦੇ, ਡਰ ਲੱਗਦਾ। ਕਿਉਂ ਬਣਾ ਕੇ ਦਿੱਤਾ ਸੀ ਵਧੀਆ, ਚੱਲ ਆਪਦੀ ਲਾਈਫ ਲੰਘਾ ਗਿਆ, ਆਪਣੀ ਲੰਘ ਜੂ। ਐਂ ਗਾਹਾਂ ਬੱਚਿਆਂ ਦੇ ਵੀ ਆਪਾਂ ਛੱਡ ਜਾਈਏ, ਕਿਤੇ ਇਹ ਨਾ ਹੋਵੇ ਆਪ ਤਾਂ ਲੈ ਲਈਏ ਨਜ਼ਾਰੇ, ਬੱਚਿਆਂ ਹੋ ਜੇ ਸਾਰਾ ਕੁ ਖੇਡ ਹੀ ਖਤਮ ਹੋ ਜੇ, ਕਹੇ ਖੁੱਡ ਰਹੇ ਨਾ, ਫਿਰ ਕੀ ਕਰਾਂਗੇ? ਇਹੀ ਗੱਲ ਆ ਬਾਈ, ਆਪਦੇ ਮਿਹਨਤ 'ਤੇ ਧਿਆਨ ਰੱਖੋ, ਦਿਨ ਰਾਤ ਕੰਮ ਕਰੋ, ਸਿਆਣੇ ਬਣ ਕੇ ਰਹੋ, ਮਾੜੀ ਸੰਗਤ ਤੋਂ ਬਚੋ। ਤੇ ਸਭਨਾਂ ਨੂੰ ਬਹੁਤ ਬਹੁਤ ਪਿਆਰ। ਜੇ ਮੈਥੋਂ ਕਿਸੇ ਦੀ ਦਿਲ ਨੂੰ ਗੱਲ ਲੱਗ ਗਈ, ਮੈਨੂੰ ਸੁੱਤੇ ਸੁਭਾਅ ਬੈਠੇ ਬੈਠੇ ਦਾ ਗੱਲਾਂ ਕਰਨ ਨੂੰ ਵੀ ਇਹ ਮੈਟਰ 'ਤੇ ਗੱਲ ਛੇੜਨ ਨੂੰ ਜੀ ਕਰਿਆ ਆ। ਜੇ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੀ ਉਹ ਮੈਨੂੰ ਗਲਤੀ ਨੂੰ ਮਾਫ ਦਿਓ, ਮਾਫ ਕਰਿਓ। ਪਰ ਇਹ ਮੇਰਾ ਸੁੱਤੇ ਸੁਭਾਅ ਵੈਸੇ ਦਿਮਾਗ 'ਚ ਆ ਗਈ ਗੱਲ ਵੀ ਅੱਜ ਆਹ ਮੈਟਰ 'ਤੇ ਗੱਲ ਕਰਨੀ ਹੈ। ਤੇ ਇੱਕ ਵਾਰ ਵੀਡੀਓ ਨੂੰ ਫੇਰ ਲਾਈਕ ਤੇ ਸ਼ੇਅਰ ਕਰੋ ਤੇ ਖਰਚਾ ਤੇ ਫੱਟੇ ਚੱਕਣ ਤੋਂ ਗੁਰੇਜ਼ ਕਰੋ ਆਪਦੇ, ਵੀ ਆਹ ਵੀ ਕਰ ਲਈਏ ਖਰਚਾ, ਇਹ ਤੋਂ ਬਚੋ, ਕੰਜੂਸਪਣਾ ਅਪਣਾਓ, ਆਪਣਾ ਘਰ ਬਚਾਓ। ਧੰਨਵਾਦ ਜੀ। ਤੇ ਹੋਈ ਭੁੱਲਾਂ ਗਲਤੀ ਦੀ ਮਾਫੀ ਦਿਓ। ਚੈਨਲ ਨੂੰ ਕਰੋ ਸਬਸਕ੍ਰਾਈਬ। ਤੁਹਾਡਾ ਤਰਸੇਮ ਸਿੰਘ ਰਾਜੀਆ। Thanks.